ਮੁੱਖ ਮੰਤਰੀ ਸਾਹਿਬ ਖੁਦ ਆਏ ਸੀਗੇ। ਅੱਜ ਉਹਨਾਂ ਨਾਲ ਉਹਨਾਂ ਦਿਲ ਦੀਆਂ ਗੱਲਾਂ ਵੀ ਕੀਤੀਆਂ। ਲਗਭਗ ਉਹਨਾਂ ਨੇ ਸਾਰਾ ਪੁਰਾਣਾ ਦੱਸਿਆ ਕਿਸ ਤਰ੍ਹਾਂ ਇਹ ਕਰਜ਼ਾ ਚੜ੍ਹਿਆ। ਪਰ ਲੇਕਿਨ ਸਭ ਤੋਂ ਖੁਸ਼ੀ ਦੀ ਗੱਲ ਆ ਕਿ ਯਾਨੀ ਇਹ ਬਹੁਤ ਵੱਡੀ ਗੱਲ ਆ ਕਿ ਜਿਹੜੇ ਮਿਹਨਤਕਸ਼ ਲੋਕ ਨੇ, ਗਰੀਬ ਲੋਕ ਨੇ, ਜਿਹੜੇ ਆਪਣਾ ਕਰਜ਼ਾ ਲੈ- ਉਹ ਕਰਜ਼ਾ ਉਤਾਰ ਰਹੇ ਸੀ, ਪਰ ਲੇਕਿਨ ਸੋਲਾਂ ਫੀਸਦੀ ਲੋਕ ਸੀਗੇ ਜਿਨ੍ਹਾਂ ਦਾ ਕਰਜ਼ਾ ਮੋੜਨ ਤੋਂ ਅਸਮਰੱਥ ਸੀਗੇ, ਕੋਈ ਨਾ ਕੁਦਰਤੀ ਮਾਰ ਦੇ ਕਾਰਨ, ਕੋਈ ਹੋਰ ਕਾਰਨ ਦੇ ਕਰਕੇ। ਅੱਜ ਉਹ ਮਾਫ ਕੀਤਾ ਗਿਆ ਔਰ ਸਾਰੇ ਬੈਨੀਫੀਸ਼ੀਅਰੀ ਨੂੰ ਬਹੁਤ-ਬਹੁਤ ਮੁਬਾਰਕਾਂ। ਨਹੀਂ ਤਾਂ ਪੁਰਾਣੇ ਸਮੇਂ 'ਚ ਪੰਜਾਬ ਜਾਣਦਾਗਾ ਕਿ ਜਦੋਂ ਪੰਜਾਬ 'ਚ Electronic media, print media, social media ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸਵਾਗਤ ਆ। ਤੁਸੀਂ ਅੱਜ ਦੀ ਇਸ ਸਾਡੀ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ, ਬਹੁਤ-ਬਹੁਤ ਸ਼ੁਕਰੀਆ। ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਹਰਭਜਨ ਸਿੰਘ ਜੀ ਪੀਟੀਓ ਸਾਹਿਬਾਨ, ਲਾਲਚੰਦ ਕਟਾਰੂਚੱਕ ਜੀ। ਅੱਜ ਇੱਕ ਬਹੁਤ ਹੀ ਇੰਪੋਰਟੈਂਟ ਜਿਹੜਾ ਇਤਿਹਾਸਕ ਫੈਸਲਾ ਪਿਛਲੇ ਦਿਨੀਂ ਹੋਇਆ ਸੀ, ਉਹਨੂੰ ਅੱਜ ਗਰਾਊਂਡ ਤੇ ਲਾਗੂ ਕੀਤਾ ਗਿਆ। ਅੱਜ ਪੰਜਾਬ ਦੇ ਅਨੁਸੂਚਿਤ ਜਾਤੀ, ਜਨਜਾਤੀ, ਯਾਨੀ ਕਿ ਦਲਿਤ ਭਾਈਚਾਰੇ ਦੇ ਉਹਨਾਂ ਲਾਭਪਾਤਰੀਆਂ ਨੂੰ ਜਿਹੜੇ ਲਗਭਗ ਉੱਨੀ ਸੌ ਇਕਹੱਤਰ ਤੋਂ ਲੈ ਕੇ ਵੀਹ ਸੌ ਵੀਹ ਤੱਕ, ਯਾਨੀ ਕਿ ਇਕੱਤੀ ਮਾਰਚ ਵੀਹ ਸੌ ਵੀਹ ਤੱਕ ਕਿਸੇ ਨਾ ਕਿਸੇ ਕਾਰਨ ਕਰਕੇ ਅਨੁਸੂਚਿਤ ਜਾਤੀਆਂ ਜਿਹੜੀ ਫਾਈਨਾਂਸ ਕਾਰਪੋਰੇਸ਼ਨ ਆ, ਅਨੁਸੂਚਿਤ ਜਾਤੀਆਂ ਫਾਈਨਾਂਸ ਕਾਰਪੋਰੇਸ਼ਨ ਆ, ਉਹਦਾ ਆਪਣਾ ਲੋਨ ਭਰਨ ਤੋਂ, ਆਪਣਾ ਕਰਜ਼ਾ ਉਤਾਰਨ ਤੋਂ ਜਿਹੜੇ ਅਸਫਲ ਰਹੇ ਸੀ ਕਿਸੇ ਬਿਮਾਰੀ ਦੇ ਕਾਰਨ, ਕਿਸੇ ਕੁਦਰਤੀ ਮਾਰ ਦੇ ਕਾਰਨ, ਅੱਜ ਉਹਨਾਂ ਸਾਰੇ ਸੰਤਾਲੀ ਸੌ ਸਤਾਈ ਲਾਭਪਾਤਰੀਆਂ ਨੂੰ ਨੋ ਡਿਊ ਸਰਟੀਫਿਕੇਟ ਬਣਨ ਦਾ ਕੰਮ ਸ਼ੁਰੂ ਹੋਇਆ, ਕਿਉਂਕਿ ਉਹਨਾਂ ਦਾ ਜਿਹੜਾ ਲੋਨ ਸੀ ਉਹਦੀ ਕੰਪਲੀਟ ਲੋਨ ਵੇਵਰ ਹੋਈ ਆ। ਇਕੱਤੀ ਮਾਰਚ ਵੀਹ ਸੌ ਵੀਹ ਤੱਕ ਸ਼ਡਿਊਲ ਕਾਸਟ ਫਾਈਨਾਂਸ਼ੀਅਲ ਕਾਰਪੋਰੇਸ਼ਨ ਦੇ ਸਾਰੇ ਕਰਜ਼ੇ, ਜਿਹਦੇ ਵਿੱਚ ਹੈਂਡੀਕੈਪ ਵੀ ਆਉਂਦੇ ਨੇ, ਅਨੁਸੂਚਿਤ ਜਾਤੀਆਂ ਦੇ ਸਾਰੇ ਬੈਨੀਫੀਸ਼ੀਅਰੀ ਆਉਂਦੇ ਨੇ, ਉਹ ਮਾਫ ਕੀਤਾ ਗਿਆ। ਉਹਨੇ ਸਾਰੇ ਵਰਗਾਂ ਨੂੰ ਅੱਜ ਇਹ ਸਰਟੀਫਿਕੇਟ ਦੇਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ, ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਆਏ ਸੀਗੇ। ਅੱਜ ਉਹਨਾਂ ਨਾਲ ਉਹਨੇ ਦਿਲ ਦੀਆਂ ਗੱਲਾਂ ਵੀ ਕੀਤੀਆਂ। ਲਗਭਗ ਉਹਨਾਂ ਨੇ ਸਾਰਾ ਪੁਰਾਣਾ ਦੱਸਿਆ ਕਿਸ ਤਰ੍ਹਾਂ ਇਹ ਕਰਜ਼ਾ ਚੜ੍ਹਿਆ। ਪਰ ਲੇਕਿਨ ਸਭ ਤੋਂ ਖੁਸ਼ੀ ਦੀ ਗੱਲ ਆ ਕਿ ਅਨੁਸੂਚਿਤ ਜਾਤੀਆਂ ਜਿਹੜੀ ਵਿੱਤ ਕਾਰਪੋਰੇਸ਼ਨ ਆ, ਉਹਦਾ ਰਿਕਵਰੀ ਰੇਟ ਜਿਹੜਾ ਉਹ ਚੁਰਾਸੀ ਪਰਸੈਂਟ ਆ। ਯਾਨੀ ਇਹ ਬਹੁਤ ਵੱਡੀ ਗੱਲ ਆ ਕਿ ਜਿਹੜੇ ਮਿਹਨਤਕਸ਼ ਲੋਕ ਨੇ, ਗਰੀਬ ਲੋਕ ਨੇ, ਜਿਹੜੇ ਆਪਣਾ ਕਰਜ਼ਾ ਲੈ ਕੇ, ਜਿਨ੍ਹਾਂ ਨੇ ਕਿਸੇ ਨੇ ਪਸ਼ੂ ਪਾਲਣ ਦਾ ਕੰਮ, ਕਿਸੇ ਨੇ ਖੱਡੀ ਬੁਣਨ ਦਾ ਕੰਮ, ਕਿਸੇ ਨੇ ਹੋਰ ਕੰਮ ਉਹ ਸ਼ੁਰੂ ਕੀਤਾ ਸੀਗਾ, ਉਹਦੇ ਚੁਰਾਸੀ ਫੀਸਦੀ ਚੁਰਾਸੀ ਫੀਸਦੀ ਜਿਹੜਾ ਉਹ ਕਰਜ਼ਾ ਉਤਾਰ ਰਹੇ ਸੀ, ਪਰ ਲੇਕਿਨ ਸੋਲਾਂ ਫੀਸਦੀ ਲੋਕ ਸੀਗੇ ਜਿਨ੍ਹਾਂ ਦਾ ਕਰਜ਼ਾ ਮੋੜਨ ਤੋਂ ਅਸਮਰੱਥ ਸੀਗੇ, ਕੋਈ ਨਾ ਕੁਦਰਤੀ ਮਾਰ ਦੇ ਕਾਰਨ, ਕੋਈ ਹੋਰ ਕਾਰਨ ਦੇ ਕਰਕੇ। ਅੱਜ ਉਹ ਮਾਫ ਹੋਇਆਗਾ। ਪੂਰੇ ਪੰਜਾਬ ਦੇ ਅੰਦਰ ਇਹ ਸਾਰੇ ਸਰਟੀਫਿਕੇਟ ਜਿਹੜੇ ਨੇ ਆਉਣ ਵਾਲੇ ਸਮੇਂ 'ਚ ਵੰਡੇ ਜਾਣਗੇ ਔਰ ਸਾਰਿਆਂ ਨੂੰ ਜਿਹੜਾ ਭਾਰ ਮੁਕਤ ਕੀਤਾ ਗਿਆ ਔਰ ਸਾਰੇ ਬੈਨੀਫੀਸ਼ੀਅਰੀ ਨੂੰ ਬਹੁਤ ਬਹੁਤ ਮੁਬਾਰਕਾਂ। ਨਹੀਂ ਤਾਂ ਪੁਰਾਣੇ ਸਮੇਂ 'ਚ ਪੰਜਾਬ ਜਾਣਦਾਗਾ ਕਿ ਜਦੋਂ ਪੰਜਾਬ 'ਚ ਕਾਂਗਰਸ ਪਾਰਟੀ ਦਾ ਰਾਜ ਸੀ ਜਾਂ ਅਕਾਲੀ ਦਲ ਬੀਜੇਪੀ ਦਾ ਰਾਜ ਸੀ, ਉਸ ਸਮੇਂ ਜਿਹੜਾ ਐਸਸੀ ਐਸਟੀ ਦਾ ਸਕਾਲਰਸ਼ਿਪ ਆਉਂਦਾ ਸੀਗਾ, ਉਹ ਘਰਾਂ ਤੱਕ ਨਹੀਂ ਪਹੁੰਚਦਾ ਸੀਗਾ। ਪਿਛਲੇ ਪੁਰਾਣੇ ਬਕਾਏ ਲਗਭਗ ਤਿੰਨ ਸੌ ਕਰੋੜ ਤੋਂ ਉੱਪਰ, ਉਹ ਵੀ ਅਸੀਂ ਇਸ ਸਾਲ ਪੂਰੇ ਕੀਤੇ ਜਿਹੜੇ ਕਾਂਗਰਸ ਦੇ ਸਮੇਂ ਬਕਾਏ ਰਹਿ ਗਏ ਸੀਗੇ। ਸੋ ਉਸ ਸਮੇਂ ਡ੍ਰੌਪ ਆਊਟ ਜਿਹੜਾ ਸੀ ਸਟੂਡੈਂਟ ਦਾ ਬਹੁਤ ਵੱਧ ਗਿਆ ਸੀ। ਬੱਚੇ ਜਿਹੜੇ ਸ਼ਡਿਊਲ ਕਾਸਟ ਦੇ ਸੀ, ਉਹ ਆਪਣੀਆਂ ਫੀਸਾਂ ਭਰਨ ਤੋਂ ਅਸਮਰੱਥ ਸੀਗੇ। ਉਹ ਵੀ ਅਸੀਂ ਜਿਹੜਾ ਬਕਾਇਆ ਗਾ ਉਹ ਵੀ ਜਾਰੀ ਕੀਤਾ ਗਿਆ। ਸੋ ਮੈਂ ਸਮਝਦਾ ਅੱਜ ਇੱਕ ਬਹੁਤ ਹੀ ਵੱਡਾ ਇਤਿਹਾਸਕ ਦਿਨ ਪੰਜਾਬ ਦੇ ਅਨੁਸੂਚਿਤ ਜਾਤੀ ਜਨਜਾਤੀ ਭਾਈਚਾਰੇ ਲਈ ਸੀ। ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਹੁਣ ਮੈਂ ਸਾਡੇ ਸਮਾਜਿਕ ਨਿਆਂ ਮੰਤਰੀ ਡਾਕਟਰ ਬਲ ਬਲਜੀਤ ਕੌਰ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਸਾਂਝੇ ਸ਼ਬਦ ਸਾਂਝੇ ਕਰਨ।
ਕਰਦੀ ਹਾਂ ਕਿ ਤੁਸੀਂ ਸਾਡੀ ਆਵਾਜ਼ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਉਣ ਲਈ ਇੱਥੇ ਇਕੱਠੇ ਹੋਏ ਹੋ। ਅੱਜ ਦਾ ਦਿਨ ਸਾਡੇ ਲਈ ਬਹੁਤ ਹੀ ਇਤਿਹਾਸਕ ਦਿਨ ਹੈ, ਖਾਸ ਕਰਕੇ ਗਰੀਬ ਪਰਿਵਾਰਾਂ ਲਈ, ਉਹਨਾਂ ਗਰੀਬ ਪਰਿਵਾਰਾਂ ਲਈ ਜੋ ਸਿਰਫ ਤੇ ਸਿਰਫ ਜਾਤੀ ਦੇ ਆਧਾਰ ਕਰਕੇ ਸਮਾਜ ਦੇ ਵਿੱਚ ਪਿਛੜੇ ਰਹੇ, ਹੁਣ ਤੋਂ ਨਹੀਂ ਸਦੀਆਂ ਤੋਂ ਪਿਛੜੇ ਰਹੇ ਔਰ ਉਹਨਾਂ ਨੂੰ ਬਹੁਤ ਦੇਰ ਤੱਕ ਮਨੁੱਖੀ ਅਧਿਕਾਰਾਂ ਤੋਂ ਵਾਂਝਾ ਰੱਖਿਆ ਗਿਆ। ਇੱਥੋਂ ਤੱਕ ਕਿ ਆਜ਼ਾਦੀ ਤੋਂ ਬਾਅਦ ਵੀ ਇੰਨੀਆਂ ਸਰਕਾਰਾਂ ਆਈਆਂ, ਭਾਵੇਂ ਉਹ ਕਾਂਗਰਸ ਸੀ ਭਾਵੇਂ ਅਕਾਲੀ ਸੀ, ਪਰ ਕਿਸੇ ਨੇ ਇਹਨਾਂ ਲੋਕਾਂ ਦੀ ਬਾਂਹ ਨਹੀਂ ਫੜੀ। ਤੇ ਮੈਂ ਅੱਜ ਧੰਨਵਾਦ ਕਰਦੀ ਹਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੈਂ ਧੰਨਵਾਦ ਕਰਦੀ ਹਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ, ਮੈਂ ਧੰਨਵਾਦ ਕਰਦੀ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਕਿ ਉਹਨਾਂ ਨੇ ਜਿਹੜਾ ਇਹਨਾਂ ਦਾ ਬਹੁਤ ਵੱਡਾ ਸੰਤਾਪ ਸੀ, ਜੋ ਇਹ ਕਰਜ਼ੇ ਤਾਂ ਲੈ ਲੈਂਦੇ ਸੀ, ਐਸਸੀ ਕਾਰਪੋਰੇਸ਼ਨ ਸਾਡੇ ਵਿਭਾਗ ਦਾ ਕਰਜ਼ਾ ਦਿੰਦਾ ਹੈ, ਸਸਤੇ ਦਰ ਤੇ ਦਿੰਦਾ, ਪਰ ਸਾਡੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਗਰੀਬੀ ਦਰ ਤੋਂ ਵੀ ਥੱਲੇ ਔਰ ਉਹਨਾਂ ਤੱਕ ਇੰਨੀ ਵੀ ਪਹੁੰਚ ਨਹੀਂ ਕਿ ਉਹ ਆਪਦੇ ਕਰਜ਼ੇ ਲੈਣ ਲਈ ਕੋਈ ਗਰੰਟੀ ਹੀ ਦੇ ਸਕਣ। ਸੋ ਇਹ ਉਹਨਾਂ ਪਰਿਵਾਰਾਂ ਤੱਕ ਪੰਜਾਬ ਸਰਕਾਰ ਨੇ ਪਹੁੰਚ ਕਰਦੇ ਹੋਏ ਲਗਭਗ ਕਹਿ ਲਓ ਕਿ ਪੰਜਾਹ ਸਾਲਾਂ ਦੇ ਜਿਹੜੇ ਸਾਡੇ ਬੈਨੀਫਿਸ਼ਰੀ ਇਹੋ ਜਿਹੇ ਸੀ ਜਿਨ੍ਹਾਂ ਨੂੰ ਜੇ ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ ਤਾਂ ਡਿਫਾਲਟਰ ਕਹਿ ਦਿੰਦੇ ਸੀ ਜਾਂ ਕਹਿ ਦਿੰਦੇ ਸੀ ਕਿ ਇਹ ਜਿਹੜੇ ਕਰਜ਼ੇ ਮਾਫ ਨਹੀਂ ਕਰਦੇ, ਪਰ ਇਸ ਸਰਕਾਰ ਨੇ ਜਾ ਕੇ ਉਹਨਾਂ ਦੇ ਘਰਾਂ ਦੇ ਅੰਦਰ ਝਾਕਿਆ, ਉਹਨਾਂ ਦੇ ਜਿਹੜੇ ਹਾਲਾਤ ਸੀ ਉਹਨਾਂ ਤੇ ਨਜ਼ਰ ਮਾਰੀ ਔਰ ਇਹ ਫੈਸਲਾ ਲਿਆ ਗਿਆ ਕਿ ਇਹ ਲੋਕ ਜਿਹੜੇ ਆ ਇਹ ਕਰਜ਼ਾ ਤਾਂ ਜੋ ਲਿਆ ਸੀ ਪਰ ਵਿਆਜ ਦਰ ਵਿਆਜ ਚੜ੍ਹ ਚੜ੍ਹ ਕੇ ਉਹ ਇੰਨਾ ਬਣ ਗਿਆ ਕਿ ਅਸਮਰੱਥ ਹੋ ਗਏ। ਸੋ ਇਹਨਾਂ ਦਾ ਕਰਜ਼ਾ ਅੱਜ ਪੰਜਾਬ ਸਰਕਾਰ ਵੱਲੋਂ ਪੂਰੀ ਤਰ੍ਹਾਂ ਮਾਫ ਕਰ ਦਿੱਤਾ ਗਿਆ।
ਮੈਂ ਇਸ ਦੇ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਪਹਿਲਾ ਫੈਸਲਾ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਫੈਸਲੇ ਜਿਹੜੇ ਸਾਡੇ ਐਸਸੀ ਭਾਈਚਾਰੇ ਲਈ ਲਏ ਗਏ ਔਰ ਉਹਨਾਂ ਨੂੰ ਸਮਾਜ ਦੇ ਵਿੱਚ ਬਰਾਬਰਤਾ ਦਾ ਸਥਾਨ ਦੇਣ ਲਈ ਇਹ ਇੱਕ ਬਹੁਤ ਵੱਡਾ ਕਦਮ ਹੈ।
ਕਿੰਨਾ ਕਰਜ਼ਾ ਮਾਫ ਕੀਤਾ ਗਿਆ? ਅਮਾਉਂਟ ਕਿੰਨੀ ਹੈ? ਸੰਤਾਲੀ ਸੌ ਕੁਛ ਦੱਸ ਦਿਓ।
ਸੰਤਾਲੀ ਸੌ ਸਤਾਈ ਜਿਹੜੇ ਸਾਡੇ ਲਾਭਪਾਤਰੀ ਸੀ, ਜਿਹੜੇ ਕਰਜ਼ਾ ਨਹੀਂ ਦੇ ਸਕੇ ਸੀ, ਵਾਪਸ ਨਹੀਂ ਕਰ ਸਕੇ ਸੀ, ਉਹ ਅਸੀਂ ਆਇਡੈਂਟੀਫਾਈ ਕੀਤੇ ਨੇ ਔਰ ਇਹਦੇ ਵਿੱਚ ਸਾਡੇ ਹੈਂਡੀਕੈਪ ਭਾਈਚਾਰੇ ਦੇ ਵੀ ਲੋਕ ਆ ਜਾਂਦੇ ਨੇ, ਕਿਉਂਕਿ ਸਾਡੀ ਕਾਰਪੋਰੇਸ਼ਨ ਜਿਹੜੀ ਆ ਇਹ ਦੋਨਾਂ ਕੈਟਾਗਰੀਜ਼ ਨੂੰ ਹੀ ਲੋਨ ਦਿੰਦੀ ਹੈ। ਤੋ ਇਸ ਦੇ ਵਿੱਚ ਸਾਨੂੰ ਤਕਰੀਬਨ ਅਸੀਂ ਅਠਾਹਠ ਕਰੋੜ ਲੈ ਲਓ ਕਿ ਉਹ ਕਰਜ਼ਾ ਜਿਹੜਾ ਪੰਜਾਬ ਸਰਕਾਰ ਨੇ ਮਾਫ ਕੀਤਾ ਹੈ।
ਚੀਮਾ ਸਾਹਿਬ, ਇੱਕ ਦੱਸਿਓ, ਇਹ ਤੁਹਾਨੂੰ ਤੁਸੀਂ ਕਰਜ਼ਾ ਮਾਫ ਕਰਤਾ, ਇਹ ਪੁਰਾਣੇ ਕਰਜ਼ੇ ਸੀ ਅੱਸੀ ਤੋਂ, ਸਪੈਸੀਫਿਕ ਪਾਲਿਸੀ ਨਹੀਂ ਬਣਾਉਂਗੇ ਜਾਂ ਉਹਨਾਂ ਨੂੰ ਕਰਜ਼ੇ ਉਸ ਤਰ੍ਹਾਂ ਮਿਲਦੇ ਰਹਿਣਗੇ ਜੇ ਕੋਈ? ਕਿਉਂਕਿ ਹੁਣ ਤੇ ਇਹ ਵੀ ਪਤਾ ਲੱਗ ਰਿਹਾ ਸੀ ਕਿ ਜਦੋਂ ਇਹਨਾਂ ਦੇ ਬੱਚੇ ਪੜ੍ਹਨ ਜਾਂਦੇ ਸੀਗੇ ਤਾਂ ਉੱਥੇ ਵੀ ਜੇ ਕੋਈ ਲੋਨ ਲੈਣਾ, ਡਿਫਾਲਟ ਸ਼ੋ ਹੋ ਜਾਂਦੇ ਸੀਗੇ। ਹੁਣ ਇਹਨਾਂ ਨੂੰ ਸਰਟੀਫਿਕੇਟ ਮਿਲ ਗਿਆ ਤਾਂ ਕਲੀਅਰ ਹੋ ਗਿਆ। ਫਿਊਚਰ 'ਚ ਕੋਈ ਇਹਨਾਂ ਨੂੰ ਲੋਨ ਲੈਣ 'ਚ ਮੁਸ਼ਕਲ ਤਾਂ ਨਹੀਂ ਆਏਗੀ ਕਿ ਉਸ ਕੈਟਾਗਰੀ 'ਚ ਉਹਨਾਂ ਨੂੰ ਪਾ ਦਿੱਤਾ ਜਾਏਗਾ ਕਿ ਉਸ 'ਚ ਕਲੀਅਰ ਹੋ ਜਾਏਗਾ?
ਦੇਖੋ ਜੀ, ਫਿਊਚਰ ਦੇ ਅੰਦਰ ਕੋਈ ਵੀ ਇਹ ਕਰਜ਼ਾ ਲੈ ਸਕਦੇ ਨੇ।
ਔਰ ਕਿਆ ਸਿਰਫ
ਇਹਨਾਂ ਨੂੰ ਨੋ ਡਿਊਜ਼ ਸਰਟੀਫਿਕੇਟ ਪੰਜਾਬ ਸਰਕਾਰ ਵੱਲੋਂ ਜਾਰੀ ਹੋ ਸਕਦੇ ਨੇ ਜੀ। ਕਾਰਪੋਰੇਸ਼ਨ ਤੋਂ ਲੈਣਾ, ਕਿਸੇ ਹੋਰ ਸੰਸਥਾ ਤੋਂ ਲੈਣਾ, they are eligible. ਇਹ ਪੂਰੇ ਕੰਪੀਟੈਂਟ ਨੇ, ਆਪਣਾ ਕਰਜ਼ਾ ਲੈ ਸਕਦੇ ਨੇ।
ਸਰ, ਕਿਸਾਨ ਵੀ ਲੰਬੇ ਸਮੇਂ ਤੋਂ ਕਹਿ ਰਹੇ ਸਾਡੇ ਕਰਜ਼ੇ ਮਾਫ ਕਰੋ।
ਦੇਖੋ, ਅੱਜ ਦੀ ਜਿਹੜੀ ਸਕੀਮ ਸੀਗੀ ਉਹ ਸਿਰਫ ਤੇ ਸਿਰਫ ਅਨੁਸੂਚਿਤ ਜਾਤੀ ਜਨਜਾਤੀ ਭਾਈਚਾਰੇ ਲਈ ਸੀਗੀ। ਸੋ ਇਹਦੇ ਅੰਦਰ ਜਿਹੜੇ ਹੋਰ ਕਿਸੇ ਦੀ ਡਿਮਾਂਡ ਹੋਊਗੀ, ਬਾਅਦ ਚ ਵਿਚਾਰ ਕਰ ਲਈ, ਪਰ ਲੇਕਿਨ ਅੱਜ ਦੀ ਜਿਹੜੀ ਹੈ।
ਕਿਸਾਨ ਕਿਸਾਨ ਲੰਬੇ ਸਮੇਂ ਤੋਂ ਮੰਗ ਕਰ ਰਹੇ ਆ।
ਚੀਮਾ ਸਾਹਿਬ, ਤੁਹਾਡੇ ਕੋਲ ਆਪ ਅਪਰੋਚ ਇਹਨਾਂ ਨੇ ਖੁਦ ਅਪਰੋਚ ਕੀਤੀ ਸੀ ਅਹ, ਕਿ ਜਾਂ ਤੁਹਾਡੇ ਧਿਆਨ 'ਚ ਆਇਆ ਸੀ ਕਿ ਇਹ ਜਦੋਂ ਬੈਂਕਾਂ ਤੁਹਾਨੂੰ
ਬਿਲਕੁਲ ਸਾਡੇ ਧਿਆਨ 'ਚ ਸੀਗਾ ਜੀ, ਸਾਡੇ ਧਿਆਨ ਦੇ ਵਿੱਚ ਸੀਗਾ। ਜਦੋਂ ਅਸੀਂ ਕਾਰਪੋਰੇਸ਼ਨ ਦੇ ਆਰਥਿਕ ਆਰਥਿਕਤਾ ਬਾਰੇ ਗੱਲ ਕਰਦੇ ਸੀ, ਮੀਟਿੰਗ ਕਰਦੇ ਸੀ, ਉਦੋਂ ਸਾਹਮਣੇ ਆਉਂਦਾ ਸੀਗਾ ਕਿ ਲਗਭਗ ਸੋਲਾਂ ਫੀਸਦੀ ਲੋਕ ਜਿਹੜੇ ਨੇਗੇ ਉਹ ਕਰਜ਼ਾ ਮੋੜਨ ਤੋਂ ਅਸਮਰੱਥ ਨੇਗੇ, ਕਿਸੇ ਨਾ ਕਿਸੇ ਡਿਸੇਬਿਲਿਟੀ ਕਰਕੇ, ਕਿਸੇ ਨਾ ਕਿਸੇ ਕੈਜੂਅਲਟੀ ਕਰਕੇ। ਸੋ ਸਾਰੀ ਮੰਗ ਨੂੰ ਧਿਆਨ ਕਰਕੇ ਕਰਜ਼ਾ ਜਿਹੜਾ ਮਾਫ ਕੀਤਾ।
ਤੁਸੀਂ ਸਰ ਇਹ ਪੈਸੇ ਜਮ੍ਹਾਂ ਕਰਾਤੇ ਗਵਰਨਮੈਂਟ, ਮਤਲਬ ਤੁਸੀਂ
ਚੀਮਾ ਸਾਹਿਬ ਇੱਕ
ਹਾਂਜੀ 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 ਤਾਂ ਹੀ ਤਾਂ ਨੋਟਿਸ ਸਰਟੀਫਿਕੇਟ ਜਾਰੀ ਹੋਏ ਨੇ ਨਾ, ਇਸੇ ਗੱਲ ਕਰਕੇ ਜਾਰੀ ਹੋਏ ਨੇ।
ਇਹ ਆਪ ਸਰਕਾਰ ਨੂੰ?
ਚੀਮਾ ਸਾਹਿਬ, ਇੱਕ ਕਿਸਾਨ ਲੰਬੇ ਸਮੇਂ ਤੋਂ ਕਰਜ਼ੇ ਦੀ ਮਾਫੀ ਦੀ ਗੱਲ ਕਰ ਰਹੇ ਆ, ਤੁਸੀਂ ਵੀ ਉਹਦੀ ਪਹਿਲ ਵੀ ਕਈ ਵਾਰੀ ਕੀਤੀ ਹੈ। ਕਿਆ ਸਿਰਫ ਕੇਂਦਰ ਤੇ ਪੰਜਾਬ ਸਰਕਾਰ ਦੇ ਝਗੜੇ ਦੇ ਵਿੱਚ ਉਹਨਾਂ ਦੇ ਕਰਜ਼ੇ ਮਾਫ ਨਹੀਂ ਹੋ ਰਹੇ, ਜਾਂ ਜਿਹੜੇ ਦੂਸਰੇ ਕਰਜ਼ੇ, ਸਿਰਫ ਖੇਤੀ ਕਰਜ਼ਾ ਕੈਪਟਨ ਸਰਕਾਰ ਨੇ ਵੀ ਕੀਤਾ ਸੀ, ਖੇਤੀ ਕਰਜ਼ਾ ਜਿਹੜਾ ਮਾਫ ਕਰਨ ਦੀ ਗੱਲ ਕੀਤੀ, ਤੁਹਾਡੀ ਸਰਕਾਰ ਕੋਲ ਕੋਈ ਇਸ ਤਰ੍ਹਾਂ ਦੀ ਪ੍ਰਪੋਜ਼ਲ ਹੈਗੀ ਹੈ ਜਾਂ ਕੁਝ ਕੰਮ ਇਹਦੇ 'ਚ?
ਕਿਸਾਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਨੇ ਪਿਛਲੇ ਲੰਬੇ ਸਮੇਂ ਤੋਂ ਸੈਂਟਰ ਸਰਕਾਰ ਦੇ ਨਾਲ ਸੰਬੰਧਿਤ ਨੇਗੀਆਂ, ਔਰ ਹੁਣ ਸੈਂਟਰ ਸਰਕਾਰ ਜਿਹੜੀ ਆ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਨਾਲ ਮੀਟਿੰਗ ਕਰਨ ਤੋਂ ਵੀ ਜਿਹੜੀ ਉਹ ਭੱਜ ਰਹੀ ਹੈ। ਉਹ ਸੈਂਟਰ ਸਰਕਾਰ ਨੂੰ ਚਾਹੀਦਾ ਉਹ ਮੀਟਿੰਗ ਕਰਨ, ਕਿਉਂਕਿ ਕਰਜ਼ਾ ਮਾਫੀ ਦੀ ਜਿਹੜੀ ਉਹਨਾਂ ਦੀ ਮੰਗ ਆ ਉਹ ਸੈਂਟਰ ਸਰਕਾਰ ਤੋਂ ਆ, ਕਿਉਂਕਿ ਉਹ ਇਕੱਲੇ ਪੰਜਾਬ ਦੀ ਨਹੀਂ, ਪੂਰੇ ਦੇਸ਼ ਭਰ ਦੇ ਕਿਸਾਨਾਂ ਦੀ ਮੰਗ ਆ। ਤਾਂ ਭਾਰਤੀ ਜਨਤਾ ਪਾਰਟੀ ਨੂੰ ਚਾਹੀਦਾ ਉਹਨਾਂ ਦੀ ਇਸ ਮੰਗ ਤੇ ਵਿਚਾਰ ਕਰਕੇ ਤੁਰੰਤ ਹੱਲ ਕਰ ਜੀ।
ਮੰਤਰੀ ਸਾਹਿਬ ਜੀ, ਕਿੰਨਾ ਕਿੰਨਾ ਕਰਜ਼ਾ ਸੀ ਇੱਕ ਵਿਅਕਤੀ ਦੇ ਉੱਤੇ, ਵੱਧ ਤੋਂ ਵੱਧ ਤੋਂ ਘੱਟ ਤੋਂ ਘੱਟ ਕਿੰਨਾ ਕਰਜ਼ਾ ਸੀ?
ਨਹੀਂ, ਮੈਕਸਿਮਮ ਕਿਸੇ ਤੇ ਪੰਜ ਲੱਖ, ਕਿਸੇ ਤੇ ਸੱਤ ਲੱਖ, ਕਿਸੇ ਤੇ ਦੋ ਲੱਖ, ਕਿਸੇ ਤੇ ਵੀਹ ਹਜ਼ਾਰ, ਕਿਸੇ ਤੇ ਪੰਜਾਹ ਹਜ਼ਾਰ। ਉਹ ਕੈਟਾਗਰੀ ਜਿਹੜੀਆਂ ਡਿਫਰੈਂਟ, ਕਿਸੇ ਹੈਂਡੀਕੈਪ ਤੇ ਵੀ ਸੀਗਾ, ਕਈ ਅਨੁਸੂਚਿਤ ਜਾਤੀ।
ਕਾਫੀ ਪਰਸਨ ਜਿਹੜੇ ਮਰ ਚੁੱਕੇ ਨੇ, ਤੇਤੀ ਸਾਲ ਹੋ ਗਏ, ਜਿਨ੍ਹਾਂ ਦੀ ਮੌਤ ਵੀ ਹੋ ਚੁੱਕੀ ਹੈ ਜੀ ਇਹਨਾਂ ਦੀ ਕਰਜ਼ਾ।
ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦੇ ਪਰਿਵਾਰਾਂ ਦੇ ਅੱਗੇ ਜਿਹੜੇ ਐਲ ਆਰ ਬਣ ਕੇ, ਉਹਨਾਂ ਦੇ ਲੀਗਲ ਹੇਅਰ ਬਣ ਕੇ ਉਹਨਾਂ ਦੇ ਨਾਮ ਲਿਖੇ ਹੋਏ ਸੀ ਡਿਪਾਰਟਮੈਂਟ ਨੇ ਕਿ ਇਹਨਾਂ ਦੇ ਫਾਦਰ ਨੇ ਲਿਆ ਸੀ, ਦਾਦੇ ਨੇ ਲਿਆ ਸੀ, ਉਹਨਾਂ ਨੂੰ ਵੀ ਸਰਟੀਫਿਕੇਟ ਦੇ ਕੇ ਉਹਨਾਂ ਦਾ ਵੀ ਮਾਨ ਸਨਮਾਨ, ਜਿਹੜਾ ਖੋਇਆ ਹੋਇਆ ਮਾਨ ਸਨਮਾਨ ਆ, ਉਹ ਅੱਜ ਬਹਾਲ ਹੋਇਆ।
ਚੀਮਾ ਸਾਹਿਬ, ਜਿਹੜਾ ਪੰਜਾਬ ਦੇ ਸਿਰ ਤੇ ਕਰਜ਼ਾ ਹੈ, ਕੀ ਤੁਹਾਡੀ ਸਰਕਾਰ ਦੇ ਵਿੱਚ ਘਟਣਾ ਸ਼ੁਰੂ ਹੋ ਸਕਦਾ ਹੈ?
ਬਿਲਕੁਲ, ਅਸੀਂ ਆਲਰੇਡੀ ਇਹਨੂੰ ਜਿਹੜੀ ਸਾਡੀ ਜੀਡੀਪੀ ਆ ਉਹਦੇ ਤੋਂ ਘਟਾਉਣ ਦਾ ਯਤਨ ਕਰ ਰਹੇ ਹਾਂ। ਡੇਢ ਪਰਸੈਂਟ ਪਿਛਲੇ ਸਾਲ ਘਟਿਆ ਸੀ, ਇਸ ਸਾਲ ਵੀ ਘਟਾ ਰਹੇ ਹਾਂ। ਲਗਾਤਾਰ ਯਤਨ ਹੋ ਰਿਹਾ, ਕਿਉਂਕਿ ਇਹ ਅੱਜ ਦਾ ਨਹੀਂ, ਲਗਭਗ ਪੈਂਤੀ ਸਾਲ ਤੋਂ ਕਰਜ਼ਾ ਚੱਲ ਰਿਹਾ ਹੈਗਾ ਔਰ ਦੇਸ਼ ਭਰ ਦੇ ਅੰਦਰ ਸਾਰੀਆਂ ਸਰਕਾਰਾਂ ਕਰਜ਼ਾ ਲੈਂਦੀਆਂ ਨੇ, ਪਰ ਕਰਜ਼ਾ ਲੈਣਾ ਕੋਈ ਮਾੜੀ ਗੱਲ ਨਹੀਂ, ਪਰ ਲੇਕਿਨ ਉਹਨੂੰ ਸਮੇਂ ਸਿਰ ਰੀਪੇਮੈਂਟ ਕਰਨਾ, ਉਹਨੂੰ ਮੋੜਨਾ ਔਰ ਲਗਾਤਾਰ ਡਿਵੈਲਪਮੈਂਟ ਦੇ ਕੰਮ ਜਾਰੀ ਰਹਿਣੇ, ਇਹੀ ਜਿਹੜੀ ਪ੍ਰਾਇੋਰਟੀ ਆ ਉਹ ਅਸੀਂ ਲਗਾਤਾਰ ਕਰ ਰਹੇ ਹਾਂ।
ਪਰ ਕਾਂਗਰਸ ਅਕਾਲੀ ਦਲ ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ ਕਿ ਜਦੋਂ ਦੀ ਇਹ ਸਰਕਾਰ ਬਣੀ, ਕਰਜ਼ਾ ਹੋਰ ਜ਼ਿਆਦਾ ਵੱਧ ਰਿਹਾ।
ਮੈਂ ਅਕਾਲੀ ਕਾਂਗਰਸੀਆਂ ਨੂੰ ਤੁਹਾਡੇ ਜ਼ਰੀਏ ਚੈਲੰਜ ਕਰਨਾ ਚਾਹੁੰਦਾ, ਜਦੋਂ ਮਰਜ਼ੀ ਕਿਸੇ ਮਰਜ਼ੀ ਮੰਚ ਤੇ, ਚਾਹੇ ਉਹਨਾਂ ਦੇ ਪੁਰਾਣੇ ਫਾਈਨਾਂਸ ਮਿਨਿਸਟਰ ਜਾਂ ਉਹ ਕਿਤੇ ਵਿਦਵਾਨ ਲਿਆ ਕੇ ਮੇਰੇ ਨਾਲ ਡਿਬੇਟ ਕਰ ਲੈਣ ਕਿ ਕਰਜ਼ਾ ਸਭ ਤੋਂ ਜ਼ਿਆਦਾ ਅਕਾਲੀਆਂ ਸਮੇਂ ਵਧਿਆ ਸੀ ਜਾਂ ਕਾਂਗਰਸ ਸਮੇਂ ਵਧਿਆ ਸੀਗਾ। ਉਹਨਾਂ ਦੇ ਸਮੇਂ ਜੀਡੀਪੀ ਦਾ ਘੱਟੋ ਘੱਟ ਸੰਤਾਲੀ ਫੀਸਦੀ ਟੱਚ ਕਰ ਗਿਆ ਸੀਗਾ, ਅੜਤਾਲੀ ਫੀਸਦੀ ਟੱਚ ਕਰ ਗਿਆ ਸੀਗਾ। ਅਸੀਂ ਉਹਨੂੰ ਪੰਤਾਲੀ ਫੀਸਦੀ ਤੋਂ ਘਟਾਇਆ ਗਿਆ। ਸਾਡੀ ਤਾਂ ਬੋਰੋਇੰਗ ਲਿਮਟ ਰੋਕ ਲਈ। ਤੁਸੀਂ ਥੋੜਾ ਧਿਆਨ ਨਾਲ ਪੜ੍ਹਿਓ ਕਦੇ, ਸਾਡੀ ਤਾਂ ਸੋਲਾਂ ਹਜ਼ਾਰ ਕਰੋੜ ਦੀ ਬੋਰੋਇੰਗ ਲਿਮਟ ਜਿਹੜੀ ਆ ਉਹ ਸੈਂਟਰ ਸਰਕਾਰ ਨੇ ਕੱਟ ਕਰਤੀ, ਘਟਾਤੀ ਸਾਡੀ ਤਾਂ। ਤੋ ਅਸੀਂ ਕਿਉਂ ਕਹਿੰਦੇ ਕਰਜ਼ਾ ਵੱਧ ਰਿਹਾ ਨੇ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕਾਂਗਰਸੀਆਂ ਦੀ, ਪੜ੍ਹਦੇ ਨੇ ਕਿ ਨਹੀਂ ਪੜ੍ਹਦੇ ਕੁਛ, ਜਾਂ ਇਦਾਂ ਹੀ ਉਹ ਜਿਵੇਂ ਸਰਕਾਰਾਂ ਆਪਣੀ ਨਲਾਇਕੀ ਚਲਾਉਂਦੇ ਸੀ ਉਸ ਤਰ੍ਹਾਂ ਹੀ ਚਲਾਉਂਦੇ। ਜੇ ਸਟੇਟ ਦੀ ਸੋਲਾਂ ਹਜ਼ਾਰ ਕਰੋੜ ਦੀ ਬੋਰੋਇੰਗ ਲਿਮਟ ਘਟ ਜੇ ਤੇ ਕਰਜ਼ਾ ਵੱਧ ਗਿਆ ਜਾਂ ਘਟ ਗਿਆ? ਮੈਂ ਉਹਨਾਂ ਨੂੰ ਕਹਿਣਾ ਮਾੜਾ ਮੋਟਾ ਪੜ੍ਹ ਲਿਆ ਕਰੋ, ਦੇਖ ਲਿਆ ਕਰੋ। ਉਹ ਕੁਝ ਸਾਡੇ ਇਸ ਤਰ੍ਹਾਂ ਦੇ ਯੂਟਿਊਬ ਤੇ ਚੈਨਲ ਹੁੰਦੇ ਨੇ ਜਿਹੜੇ ਉਹ ਵੀ ਸਟੱਡੀ ਨਹੀਂ ਕਰਦੇ, ਉਹ ਵੀ ਹਵਾ ਤੀਰ ਚਲਾ ਰਹੇ। ਸੋਲਾਂ ਹਜ਼ਾਰ ਕਰੋੜ ਰੁਪਏ ਬੋਰੋਇੰਗ ਲਿਮਿਟ ਡਿਕਲਾਈਨ ਹੋਈ ਆ, ਘਟੀ ਹੋਈ ਆ, ਤਿੰਨ ਵਾਰ ਲਗਾਤਾਰ ਘਟੀ ਹੈਗੀ। ਇਹ ਸੋਚੋ ਕਿ ਉਹਨਾਂ ਪਰਿਸਥਿਤੀਆਂ ਦੇ ਅੰਦਰ ਵੀ ਅਸੀਂ ਪੰਜਾਬ ਜਿਹੜੇ ਅਸੀਂ ਵਾਅਦੇ ਕੀਤੇ ਸੀ ਉਹ ਸਾਰੇ ਪੂਰੇ ਕਰ ਰਹੇ ਹਾਂ। Thank you ਜੀ।
Charanjit Singh Channi ਦੀ ਵੀਡੀਓ ਵਾਇਰਲ ਹੋਈ, ਉਹ ਕੀ ਚੱਲ ਰਹੇ ਲੁਧਿਆਣੇ ਲਾਈਟ ਨਹੀਂ ਆ ਰਹੀ ਕਹਿੰਦੇ ਜੀ।
ਕੀ ਚਰਨਜੀਤ ਸਿੰਘ ਚੰਨੀ ਜੀ ਜਿਹੜਾ ਡਰਾਮੇ ਕਰਨ ਦਾ ਵੱਡਾ ਮਾਹਰ ਆ, ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ। ਪੱਖੀਆਂ ਝੱਲਣ ਨਾਲ ਪੰਜਾਬ ਠੀਕ ਨਹੀਂ ਹੋਣਾ ਹੈਗਾ। ਜਦੋਂ ਉਹਨਾਂ ਦੀ ਸਰਕਾਰ ਸੀ ਪੰਜਾਬ ਦੇ ਅੰਦਰ, ਸਭ ਤੋਂ ਵੱਧ ਭ੍ਰਿਸ਼ਟਾਚਾਰ ਹੋਇਆ, ਸਭ ਤੋਂ ਵੱਧ ਕਰਪਸ਼ਨ ਹੋਈ, ਸਭ ਤੋਂ ਵੱਧ ਜਿਹੜਾ ਹੈਗਾ ਪੰਜਾਬ ਨੂੰ ਬਰਬਾਦ ਕੀਤਾ ਗਿਆ।
ਸਰ,
ਚੀਮਾ ਸਾਹਿਬ,
ਬਹੁਤ ਬਹੁਤ
ਝੋਨਾ ਝੋਨਾ ਬੀਜਿਆ ਜਾ ਰਿਹਾ ਸਰ, ਝੋਨੇ ਦੀ ਬਿਜਾਈ ਸ਼ੁਰੂ ਹੋ ਗਈ ਹੈ।
ਇਹ ਇਹ ਤਾਂ ਜਿਹੜਾ ਵੀਹ ਸਾਲ ਪੁਰਾਣਾ ਕਰਜ਼ਾ ਸੀਗਾ।
ਪਿਛਲੇ ਸਾਲ ਝੋਨੇ ਨੂੰ ਲੈ ਕੇ, ਚੁਕਾਈ ਨੂੰ ਲੈ ਕੇ ਕਾਫੀ ਬਾਵਰੋਲਾ ਹੈ। ਹੁਣ ਤੋਂ ਤਿਆਰੀਆਂ ਜਿਹੜੀਆਂ ਸ਼ੁਰੂ ਕੀਤੀਆਂ।
ਸਾਰੇ ਪ੍ਰਬੰਧ ਮੁਕੰਮਲ ਨੇ, ਸਾਰੇ ਪ੍ਰਬੰਧ ਮੁਕੰਮਲ ਨੇ ਜੀ। ਕਿਸੇ ਕਿਸਮ ਦੀ ਕੋਈ ਵੀ ਦਿੱਕਤ ਕਿਸਾਨ ਨੂੰ ਨਾ ਬਿਜਲੀ ਦੇ ਖੇਤਰ ਦੇ ਅੰਦਰ, ਬਿਜਲੀ ਮੰਤਰੀ ਸਾਹਿਬ ਬੈਠੇ ਨੇਗੇ, ਸਾਡੇ ਫੂਡ ਸਪਲਾਈ ਮੰਤਰੀ ਸਾਹਿਬ ਬੈਠੇ ਨੇਗੇ, ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਉਣ ਦੇਵਾਂਗੇ। ਸਾਰੇ ਪ੍ਰਬੰਧ ਆਲਰੇਡੀ ਮੁਕੰਮਲ ਨੇ। Thank you.